ਪਟਿਆਲਾ ਦੇ ਤੇਈ ਨੰਬਰ ਫਾਟਕ ਨੇੜੇ ਇੱਕ ਨਸ਼ਾ ਤਸਕਰ ਅਤੇ ਪੁਲਿਸ ਵਿਚਾਲੇ ਮੁਕਾਬਲਾ ਹੋਇਆ, ਜਿਸ ਕਾਰਨ ਪੁਲਿਸ ਦੀਆਂ ਗੋਲੀਆਂ ਨਾਲ ਨਸ਼ਾ ਤਸਕਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਪਟਿਆਲਾ ਦੇ ਰਜਿੰਦਰਾ ਹਸਪਤਾਲ ਲਿਜਾਇਆ ਗਿਆ।
ਅੱਛਾ ਜੀ, ਇੱਕ ਐਫ ਆਈ ਆਰ ਦਰਜ ਕੀਤੀ ਗਈ ਸੀਗੀ ਪਚਵੰਜਾ ਬਟਾ ਪੱਚੀ ਸਿਵਲ ਲਾਈਨ ਦੀ।
ਅੱਜ ਕੀ ਹੋਇਆ ਜੀ ਇੱਥੇ?
ਇਹ ਚੋਰੀ ਦਾ ਪਰਚਾ ਸੀਗਾ ਤੇ ਨਾਲ ਇਹਦੇ 'ਚ ਐਨ ਡੀ ਪੀ ਐਸ ਦੀ ਰਿਕਵਰੀ ਹੋਈ ਸੀ। ਸੋ ਉਹ ਐਨ ਡੀ ਪੀ ਐਸ ਦੀ ਰਿਕਵਰੀ ਦੇ ਵਿੱਚ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ, ਜਿਹੜਾ ਪਰਚਾ ਦਰਜ ਹੋਇਆ ਸੀ, ਉਹਦੀ ਪੁੱਛਗਿੱਛ 'ਚ ਅੱਗੇ ਨਿਕਲਿਆ ਕਿ ਇਹਨੇ ਕੋਈ ਵੈਪਨ ਵੀ ਇੱਥੇ ਦੱਬਿਆ ਹੋਇਆ। ਉਹ ਵੈਪਨ ਦੀ ਰਿਕਵਰੀ ਵਾਸਤੇ ਜਦੋਂ ਟੀਮ ਇੱਥੇ ਆਈ ਤੇ ਇਹਨੇ ਵੈਪਨ ਦੇ ਨਾਲ ਪੰਜ ਰਾਊਂਡ ਸੀਗੇ, ਪੰਜ ਜਿੰਦਾ ਰਾਊਂਡ ਸੀ ਜਿਹੜੇ ਲਿਫਾਫੇ 'ਚ ਪਏ ਸੀ, ਬਟ ਇੱਕ ਰਾਊਂਡ ਜਿਹੜਾ ਸੀਗਾ ਉਹ ਵੈਪਨ ਦੇ ਵਿੱਚ ਸੀ। ਸੋ ਉਹ ਵੈਪਨ ਦੇ ਵਿੱਚ ਜਿਹੜਾ ਰਾਊਂਡ ਸੀਗਾ, ਇਹਨੇ ਮੁਲਾਜ਼ਮ ਵੱਲ ਫਾਇਰ ਕੀਤਾ, ਤਾਰਾ ਚੰਦ ਵੱਲ, ਸਾਡੇ ਏਐਸਆਈ ਵੱਲ, ਤੇ ਏਐਸਆਈ ਨੇ ਜਵਾਬੀ ਫਾਇਰ ਕਰਦੇ ਹੋਏ ਆਪਣੇ ਬਚਾਅ ਵਿੱਚ ਦੋ ਫਾਇਰ ਕੀਤੇ, ਜਿਹੜਾ ਕਿ ਇੱਕ ਮਿੱਟੀ ਵਿੱਚ ਲੱਗਾ ਉੱਥੇ, ਜਿਹੜਾ ਤੁਸੀਂ ਅੰਦਰ ਦੇਖਿਆ, ਤੇ ਦੂਜਾ ਫਾਇਰ ਉਹਦੀ ਲੱਤ ਵਿੱਚ ਲੱਗਾ, ਜਿਹਦੇ ਨਾਲ ਉਹ ਇੰਜਰਡ ਹੋ ਗਿਆ ਤੇ ਉਹਨੂੰ ਹਸਪੀਟਲ 'ਚ ਦਾਖਲ ਕਰਾਇਆ ਗਿਆ। ਇਹ ਜਿਹੜਾ ਦੋਸ਼ੀ ਹੈ, ਦੇਵੀ ਨਾਮ ਦਾ ਮੁੰਡਾ ਹੈ, ਤੇ ਇਹਦੇ ਤੇ ਪੱਚੀ ਪਰਚੇ ਦਰਜ ਨੇ ਪਿਛਲੇ ਆਲਮੋਸਟ ਬਾਰਾਂ ਸਾਲਾਂ ਵਿੱਚ, ਤੇ ਬਾਰਾਂ ਸਾਲਾਂ ਵਿੱਚ ਪੱਚੀ ਪਰਚੇ ਦਰਜ ਨੇ। ਵੀਹ ਪਰਚੇ ਇਹਨਾਂ ਚੋਂ ਚੋਰੀ ਦੇ ਨੇ ਤੇ ਪੰਜ ਪਰ ਚਾਰ ਪਰਚੇ ਨੇ ਅ, ਪੰਜ ਪਰਚੇ ਨੇ ਐਨ ਡੀ ਪੀ ਐਸ ਦੇ। ਸੋ ਇਹ ਪੁਰਾਣਾ ਚੋਰ ਹੈ, ਇਹਨੇ ਕਾਫੀ ਵੱਡੀਆਂ ਵੱਡੀਆਂ ਚੋਰੀਆਂ ਵੀ ਕੀਤੀਆਂ ਤੇ ਨਸ਼ਾ ਤਸਕਰ ਵੀ ਹੈ। ਸੋ ਜਿਵੇਂ ਮੈਂ ਦੱਸਿਆ ਕਿ ਮਲਟੀਪਲ ਪਰਚੇ ਚੋਰੀ ਦੇ ਨੇ, ਮਲਟੀਪਲ ਪਰਚੇ ਐਨ ਡੀ ਪੀ ਐਸ ਦੇ ਨੇ। ਇਹਨੂੰ ਅਰੈਸਟ ਕੀਤਾ ਗਿਆ ਸੀ ਇਹਦੀ ਵਾਈਫ ਦੇ ਨਾਲ, ਤੇ ਇਹਦੀ ਵਾਈਫ ਤੇ ਵੀ ਪੰਜ ਪਰਚੇ ਨੇ। ਜਿਹੜਾ ਐਨ ਡੀ ਪੀ ਐਸ ਦਾ ਪਰਚਾ ਹੋਇਆ, ਉਹਦੇ 'ਚ ਦੋਵੇਂ ਇਕੱਠੇ ਸੀਗੇ, ਉਹਦੇ 'ਚ ਰਿਕਵਰੀ ਹੋਈ ਸੀ ਆਲਮੋਸਟ ਗਿਆਰਾਂ ਸੌ ਗੋਲੀਆਂ, ਗਿਆਰਾਂ ਸੌ ਗੋਲੀਆਂ ਦੀ ਰਿਕਵਰੀ ਹੋਈ ਸੀ, ਜਿਹੜਾ ਐਨ ਡੀ ਪੀ ਐਸ ਦਾ ਪਰਚਾ ਦਰਜ ਹੋਇਆ। ਸੋ ਇੱਥੇ ਜਿਹੜਾ ਉਹ ਘਰ ਵਾਲਾ ਸੀਗਾ ਦੇਵੀ, ਉਹਨੂੰ ਲੈ ਕੇ ਆਏ ਸੀ, ਉਹਦੀ ਰਿਕਵਰੀ ਦੇ ਦੌਰਾਨ ਇਹ ਸਾਰਾ ਇਨਸੀਡੈਂਟ ਹੋਇਆ।
ਸਰ, ਇਹ ਇਕੱਲਾ ਸੀਗਾ ਜੀ, ਇਹਦੇ ਨਾਲ ਕੋਈ ਹੋਰ ਵੀ ਲੈ ਕੇ ਆਏ ਸੀ ਇੱਥੇ?
ਨਹੀਂ, ਅੱਜ ਰਿਕਵਰੀ ਕਰਾਉਣ ਵਾਸਤੇ ਇਹਨੂੰ ਇਕੱਲੇ ਨੂੰ ਲੈ ਕੇ ਆਏ ਸੀ। ਅਦਰਵਾਈਜ਼ ਜਿਹੜਾ ਓਰੀਜਨਲ ਪਰਚਾ ਜਿਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ, ਉਹਦੇ ਵਿੱਚ ਇਹ ਤੇ ਇਹਦੀ ਵਾਈਫ ਦੋਨੋਂ।
ਸਰ, ਇਹ ਦੱਬੀ ਹੋਈ ਸੀ ਨੇ ਇੱਥੇ ਪਿਸਟਲ?
ਹਾਂ, ਇੱਥੇ ਇਹਨੇ ਲਿਫਾਫੇ, ਕਾਲੇ ਰੰਗ ਦੇ ਲਿਫਾਫੇ 'ਚ ਦੱਬੀ ਹੋਈ ਸੀ, ਜਿਹੜਾ ਕਿ ਅੰਦਰ ਇੱਥੇ ਇੱਕ ਬਿਲਡਿੰਗ ਹੈਗੀ ਹੈ, ਉਹਦੇ ਅੰਦਰ।
ਹੋਰ? ਹੋਰ ਕੁਝ ਵੀ ਅ, ਜਿਹੜਾ ਲੱਗਦਾ ਕਿ ਸਰ ਇੱਥੋਂ ਨਿਕਲ ਸਕਦਾ ਹੈਗਾ, ਕਿਉਂਕਿ ਹਥਿਆਰ ਜੇਕਰ ਇੱਥੇ ਦੱਬਿਆ ਹੋਇਆ ਸੀ ਤਾਂ ਉਹਦੇ ਨਾਲ ਕੁਝ ਹੋਰ?
ਨਹੀਂ, ਇਹ ਤਾਂ ਇਹਨੇ ਸਾਨੂੰ ਜਿਹੜਾ ਇੰਕਸ਼ਾਫ ਕੀਤਾ ਸੀ, ਜਿਹੜੀ ਇਨਫੋਰਮੇਸ਼ਨ ਦਿੱਤੀ ਸੀ ਪੁੱਛਗਿੱਛ ਦੇ ਦੌਰਾਨ, ਉਹਦੇ ਵਿੱਚ ਅਸੀਂ ਰਿਕਵਰੀ ਕਰਨ ਆਏ ਸੀ। ਬਟ ਬਾਕੀ ਏਰੀਆ ਵੀ ਅਸੀਂ ਸਾਰਾ ਸਰਚ ਕਰਾਂਗੇ ਹੁਣੇ ਕਿ ਹੋਰ ਵੀ ਕੋਈ ਜੇ ਇਹੋ ਜਿਹੀ ਚੀਜ਼ ਇਹਨੇ ਦੱਬੀ ਹੋਈ ਹੈ ਤੇ ਉਹਦੀ ਵੀ ਰਿਕਵਰੀ ਕੀਤੀ ਜਾ ਸਕੇ।
ਹੂੰ।
ਤੇ ਜਿਹੜਾ ਹੋਰ ਵੀ ਇਹਦੀ ਪੁੱਛਗਿੱਛ ਕਰਾਂਗੇ ਕਿ ਹੋਰ ਵੀ ਕੋਈ ਵੈਪਨ ਵਗੈਰਾ ਜਾਂ ਕੋਈ, ਜਿਵੇਂ ਮੈਂ ਦੱਸਿਆ ਕਿ ਗਿਆਰਾਂ ਸੌ ਗੋਲੀਆਂ ਦਾ ਪਰਚਾ ਪਹਿਲਾਂ ਦਰਜ ਹੋਇਆ, ਸੋ ਕੋਈ ਇਹੋ ਜਿਹਾ ਨਸ਼ੀਲਾ ਪਦਾਰਥ ਹੋਰ ਵੀ ਇਹਦੇ ਪੋਜੈਸ਼ਨ 'ਚ ਹੋਵੇ ਜਾਂ ਕਿਧਰੇ ਇਹਨੇ ਰੱਖਿਆ ਹੋਵੇ, ਉਹ ਵੀ ਰਿਕਵਰ ਕਰਾਂਗੇ।
ਸਰ, ਇਹ ਕਿਹੜੀ ਥਾਂ ਹੈ ਜੀ, ਕਿੱਥੇ ਇਹ ਦੱਬਿਆ ਹੋਇਆ ਸੀ, ਕੀ ਇਲਾਕਾ ਕਿਹੜਾ ਹੈ ਜੀ, ਕਿਹਦੀ ਜਗ੍ਹਾ ਹੈ?
ਇਹਨੂੰ ਕੀ ਕਹਿੰਦੇ? ਇਹ ਕੁਆਟਰ ਨੇ ਬਿਜਲੀ ਬੋਰਡ ਦੇ, ਸੋ ਇੱਥੇ ਕੋਈ ਰਹਿੰਦਾ ਨਹੀਂ, ਬੇਆਬਾਦ ਕੁਆਟਰ ਨੇ, ਸੋ ਇੱਥੋਂ ਰਿਕਵਰੀ ਹੋਈ ਹੈ।
ਹੂੰ। ਸਰ, ਇਸ ਤੋਂ ਕੋਈ ਮੁਸਤੈਦੀ ਵੀ ਅ, ਤੁਸੀਂ ਵਧਾਉਣ ਲੱਗੇ ਹੋ ਇਸ ਇਲਾਕੇ ਦੀ, ਕਿਉਂਕਿ ਇਹ ਬਹੁਤ ਸੁੰਨਸਾਨ ਏਰੀਆ ਜਿਹੜਾ ਉਹ ਵੇਖਿਆ ਜਾ ਰਿਹਾ ਔਰ ਅਕਸਰ ਕੋਈ ਲੁੱਟ ਖੋਹ ਦੀ ਘਟਨਾ ਵੀ ਇਸ ਥਾਂ ਦੇ ਉੱਪਰ ਹੁੰਦੀ ਹੈ?
ਨਹੀਂ, ਇਸੇ ਕਰਕੇ ਉਹਨੇ ਦੇਖ ਕੇ ਕਿ ਇੱਥੇ ਜਿਹੜੇ ਬੇਆਬਾਦ ਕੁਆਟਰ ਨੇ, ਕੋਈ ਬੰਦਾ ਨਹੀਂ ਆਉਂਦਾ, ਇਸ ਕਰਕੇ ਇੱਥੇ ਦੱਬਿਆ ਸੀਗਾ। ਸੋ ਜਿਵੇਂ ਮੈਂ ਦੱਸਿਆ ਕਿ ਉਹਦੀ ਇਨਫੋਰਮੇਸ਼ਨ ਤੇ ਅਸੀਂ ਇੱਥੇ ਆਏ ਸੀ, ਬਟ ਅਦਰਵਾਈਜ਼ ਸਾਡੀ ਇੱਥੇ ਪੈਟਰੋਲਿੰਗ ਚੱਲਦੀ ਰਹਿੰਦੀ ਹੈ। ਬਟ ਕਈ ਵਾਰੀ ਬੰਦਾ ਟਾਈਮ ਬਾਏ ਟਾਈਮ ਆ ਕੇ ਇੱਥੇ ਲੱਗਦਾ ਕਿ ਉਹ ਦੱਬ ਗਿਆ ਸੀਗਾ ਆ ਕੇ ਲਿਫਾਫੇ ਦੇ ਵਿੱਚ, ਜਿਵੇਂ ਅੰਦਰ ਬੜਾ ਕਲੀਅਰ ਹੈ ਕਿ ਕਾਲੇ ਰੰਗ ਦੇ ਲਿਫਾਫੇ ਵਿੱਚ ਉਹ ਦੱਬ ਕੇ ਗਿਆ ਸੀ, ਸੋ ਬੜਾ ਕੰਸੀਲਡ ਤਰੀਕੇ ਨਾਲ ਇੱਥੇ ਲਿਆਇਆ ਹੋਊਗਾ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।